ਪਹਿਨ ਨਾ ਕੁੜੀਏ, ਚਿੱਟੀ ਚੁੰਨੀ ਤੂੰ ਪਹਿਨ ਨਾ ਕੁੜੀਏ, ਨੀ ਪਹਿਨ ਫਕੀਰਾਂ ਦੀ ਲੋਈ। ਚਿੱਟੀ ਚੁੰਨੀ ਨੂੰ ਦਾਗ ਹਜ਼ਾਰਾਂ ਤੇ ਲੋਈ ਨੂੰ ਦਾਗ ਨਾ ਕੋਈ। ਤੈਨੂੰ ਦਾਗ ਲੱਗੂ ਐਸਾ, ਤੈਨੂੰ ਦਾਗ ਲੱਗੂ ਐਸਾ, ਜਿਹੜਾ ਧੋਇਆ ਵੀ ਨਹੀਂ ਜਾਣਾ। ਤੈਥੋਂ ਹੱਸਿਆ ਤਾਂ ਕੀ, ਤੈਥੋਂ ਰੋਇਆ ਵੀ ਨਹੀਂ ਜਾਣਾ। ਤੈਨੂੰ ਦਾਗ ਲੱਗੂ ਐਸਾ। ਹੁੰਦਾ ਇਸ਼ਕ ਦੇ ਮੈਦਾਨ ਵਿੱਚ ਨਾਹੀਓਂ ਘੱਟ ਤੋਲਣਾ, ਨਾਹੀਓਂ ਘੱਟ ਤੋਲਣਾ। ਮਾੜਾ ਬੋਲ ਹੁੰਦਾ ਨਾਹੀਓਂ ਫੱਕਰਾਂ ਨੂੰ ਬੋਲਣਾ, ਨਾਹੀਓਂ ਫੱਕਰਾਂ ਨੂੰ ਬੋਲਣਾ। ਨੀ ਨਾ ਮੰਦੇ ਬੋਲ ਬੋਲੀਂ, ਨੀ ਨਾ ਮੰਦੇ ਬੋਲ ਬੋਲੀਂ, ਤੈਥੋਂ ਬੋਲਿਆ ਨਹੀਂ ਜਾਣਾ। ਤੈਥੋਂ ਹੱਸਿਆ ਤਾਂ ਕੀ, ਤੈਥੋਂ ਰੋਇਆ ਵੀ ਨਹੀਂ ਜਾਣਾ। ਤੈਨੂੰ ਦਾਗ ਲੱਗੂ ਐਸਾ, ਜਿਹੜਾ ਧੋਇਆ ਵੀ ਨਹੀਂ ਜਾਣਾ। ਤੈਥੋਂ ਹੱਸਿਆ ਤਾਂ ਕੀ, ਤੈਥੋਂ ਰੋਇਆ ਵੀ ਨਹੀਂ ਜਾਣਾ। ਇਹ ਖਜ਼ਾਨਾ ਨਾ ਲੁਟਾਵੀਂ ਐਵੇਂ ਭੁੰਜੇ ਸੁੱਟ ਕੇ, ਐਵੇਂ ਭੁੰਜੇ ਸੁੱਟ ਕੇ। ਇਹ ਖਜ਼ਾਨਾ ਨਾ ਲੁਟਾਵੀਂ ਐਵੇਂ ਭੁੰਜੇ ਸੁੱਟ ਕੇ, ਐਵੇਂ ਭੁੰਜੇ ਸੁੱਟ ਕੇ। ਦਾਗ ਇਸ਼ਕ ਨੂੰ ਨਾ ਲਾਵੀਂ ਨੀ ਪੈਰ ਪਿੱਛੇ ਪੁੱਟ ਕੇ, ਪੈਰ ਪਿੱਛੇ ਪੁੱਟ ਕੇ। ਇਹਨੂੰ ਸਾਂਭ ਸਾਂਭ ਰੱਖੀਂ, ਖਜ਼ਾਨਾ ਸਾਂਭ ਸਾਂਭ ਰੱਖੀਂ, ਨੀ ਤੈਥੋਂ ਲੁਕੋਇਆ ਵੀ ਨਹੀਂ ਜਾਣਾ। ਤੈਥੋਂ ਹੱਸਿਆ ਤਾਂ ਕੀ, ਤੈਥੋਂ ਰੋਇਆ ਵੀ ਨਹੀਂ ਜਾਣਾ। ਤੈਨੂੰ ਦਾਗ ਲੱਗੂ ਐਸਾ, ਜਿਹੜਾ ਧੋਇਆ ਨਹੀਂ ਜਾਣਾ। ਤੈਥੋਂ ਹੱਸਿਆ ਤਾਂ ਕੀ, ਤੈਥੋਂ ਰੋਇਆ ਵੀ ਨਹੀਂ ਜਾਣਾ।
ਓਏ, ਵੈਰੀ ਗੁੱਡ।